ਹੈ ਤੇ ਕੀ ਕਹੋਗੇ ਦੱਸੋ।
ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ। ਮੇਰਾ ਨਾਮ ਅੰਮ੍ਰਿਤ ਗਿੱਲ ਹੈ, ਪੂਰਾ ਨਾਮ ਅੰਮ੍ਰਿਤਪ੍ਰੀਤ ਕੌਰ ਗਿੱਲ ਹੈ, ਜਿਵੇਂ ਕਿ ਤੁਸੀਂ ਇਸ ਇਹਦੇ ਤੇ ਦੇਖ ਸਕਦੇ ਹੋ। ਐਨਜੀਓ ਚੜ੍ਹਦੀ ਕਲਾ ਫਾਊਂਡੇਸ਼ਨ ਤੇ ਸੁਪਨਾ ਵਸਦਾ ਰਹੇ ਪੰਜਾਬ, ਵਸਦਾ ਰਹੇ ਪੰਜਾਬ ਪੈਦਲ ਯਾਤਰਾ ਸ਼ੁਰੂ ਕਰ ਰਹੇ ਹਾਂ ਬਾਰਾਂ ਦਸੰਬਰ ਤੋਂ। ਇੱਕ ਯਾਤਰਾ ਜਿਹੜੀ ਨਸ਼ੇ ਦੇ ਖਿਲਾਫ, ਜੋ ਕਿ ਪੰਜਾਬ ਦੇ ਵਿੱਚ ਛੇਵਾਂ ਦਰਿਆ ਵਗ ਰਿਹਾ ਹੈ, ਨਸ਼ਾ। ਨਸ਼ਾ ਪੰਜਾਬ ਦੇ ਵਿੱਚ ਐ ਹੋ ਗਿਆ ਹੈ ਜਿਵੇਂ ਪਾਣੀ ਸੀਗਾ, ਪਾਣੀ ਵਾਂਗ ਨਸ਼ਾ ਵਗ ਰਿਹਾ ਹੈ ਤੇ ਪੰਜਾਬ ਦੀ ਜਵਾਨੀ ਜਿਹੜੀ ਹੈ ਇਸ ਇਹਦੇ ਵਿੱਚ ਰੁੜ ਰਹੀ ਹੈ। ਤੇ ਰੋਜ਼ ਅੱਜ ਮੈਨੂੰ ਪੰਜਾਬ ਦਾ ਰੰਗ ਜਿਹੜਾ ਹੈਗਾ ਹਰਾ ਨਜ਼ਰ ਨਹੀਂ ਆਉਂਦਾ। ਪੰਜਾਬ ਦਾ ਰੰਗ ਜਾਂ ਤਾਂ ਖੂਨ ਨਾਲ ਲਾਲ ਨਜ਼ਰ ਆਉਂਦਾ ਹੈ ਜਾਂ ਮੈਨੂੰ ਉਹ ਭੈਣਾਂ ਦੀਆਂ ਚਿੱਟੀਆਂ ਚੁੰਨੀਆਂ ਦਿਖਦੀਆਂ ਨੇ ਜੋ ਵਿਧਵਾ ਹੋ ਗਈ, ਜੋ ਨਸ਼ੇ ਦੀ ਭੇਂਟ ਮੇਰੇ ਵੀਰ ਚੜ੍ਹ ਗਏ। ਸੋ ਇਸੇ ਇਸੇ ਕਰਕੇ ਮੈਂ ਇਹ ਨਸ਼ੇ ਦੇ ਖਿਲਾਫ ਕੈਂਪੇਨ ਸ਼ੁਰੂ ਕੀਤੀ ਹੈ, ਕਿਉਂਕਿ ਮੈਂ ਵੀ ਇੱਕ ਅਜਿਹੀ ਭੈਣ ਆ ਜਿਹਨੇ ਬਾਰਾਂ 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 ਨੂੰ ਆਪਦਾ ਭਰਾ ਖੋਇਆ ਸੀਗਾ ਨਸ਼ੇ ਕਰਕੇ। ਮੇਰਾ ਭਰਾ ਚਲਿਆ ਗਿਆ ਤੇ ਪਰ ਮੈਂ ਗਿਆਰਾਂ ਸਾਲ ਕੁਛ ਨਹੀਂ ਕੀਤਾ, ਜਿਹਦੇ ਕਰਕੇ ਕਿ ਪੰਜਾਬੀ ਦੀ ਕਹਾਵਤ ਹੈ, ਕਹਿੰਦੇ ਬਾਰਾਂ ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ। ਤੇ ਫਿਰ ਮੇਰੇ ਭਰਾ ਦੀ, ਜਿਹਨੂੰ ਮੈਂ ਵਾਅਦਾ ਕੀਤਾ ਸੀ ਮੈਂ ਨਸ਼ੇ ਲਈ ਕੰਮ ਕਰੂੰਗੀ, ਤੋ ਮੈਂ ਆਪਦਾ ਆਪਦੇ ਭਰਾ ਨੂੰ ਦਿੱਤਾ ਵਾਅਦਾ ਪਿਛਲੇ ਸਾਲ ਨਿਭਾਇਆ ਤੇ ਇੱਕ ਸਾਲ ਆਪਦੇ ਆਪ ਨੂੰ ਇੰਨੇ ਸਾਲ ਕੰਮ ਨਾ ਕਰਨ ਕਰਕੇ ਸਜ਼ਾ ਦਿੱਤੀ ਤੇ ਨੰਗੇ ਪੈਰ ਆਪਦਾ ਇੱਕ ਸਾਲ ਨੰਗੇ ਪੈਰ ਰਹਿਣ ਦਾ ਪ੍ਰਣ ਲਿੱਤਾ ਤੇ ਨਸ਼ੇ ਦੇ ਸਿਸਟਮ ਨੂੰ ਸਮਝਣ ਦੀ ਕੋਸ਼ਿਸ਼ ਕੀਤੀ। ਜਿਵੇਂ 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 ਮੈਂ ਕੰਮ ਕਰਦੀ ਗਈ, ਅੰਦਰ ਅੰਦਰ ਡੀਪ ਵੜਦੀ ਗਈ, ਸਮਝਦੀ ਗਈ ਤੇ ਇੱਕ ਗੱਲ ਸਮਝ ਆਈ ਵੀ ਜੰਗ ਤਾਂ ਲੜੀ ਤਾਂ ਜਾਵੇ ਜੇ ਕਿਸੇ ਦੇ ਮਨ ਦੇ ਵਿੱਚ ਉਮੀਦ ਹੋਵੇ। ਪੰਜਾਬ ਤੇ ਪੰਜਾਬੀਆਂ ਦੇ ਮਨ ਦੇ ਵਿੱਚ ਤਾਂ ਲੜਨ ਵਾਲੀ ਜਾਂ ਉਮੀਦ ਹੀ ਮੁੱਕ ਚੁੱਕੀ ਹੈ ਵੀ ਪੰਜਾਬ ਨਸ਼ਾ ਮੁਕਤ ਹੋ ਸਕਦਾ, ਵੀ ਨਸ਼ਾ ਮੁੱਕ ਵੀ ਸਕਦਾ। ਔਰ ਇਹ ਇੰਨਾ ਦੁੱਖ ਲੱਗਿਆ ਵੀ ਮੇਰੀ ਕੌਮ ਜਿਹੜੀ ਯੋਧਿਆਂ, ਲੜਾਕਿਆਂ, ਜੁਝਾਰੂਆਂ ਦੀ ਕੌਮ ਹੈ, ਜਿਹਨੇ ਵੱਡੇ ਵੱਡੇ ਅਫਗਾਨੀ ਅਬਦਾਲੀ ਠੱਲ ਤੇ ਤੇ ਅਫਗਾਨਿਸਤਾਨ ਤੱਕ ਕਿਲੇ ਤੇ ਆਪਦੇ ਖਾਲਿਸਤਾਨ, ਆਪਦੇ ਗੁਰਦੁਆਰਾ ਦੇ ਆਪਦੇ ਮਹਾਰਾਜਾ ਰਣਜੀਤ ਸਿੰਘ ਨੇ ਆਪਦੇ ਪਰਚਮ ਲਹਿਰਾਏ ਤੇ ਉਸ ਕੌਮ ਦੇ ਵਾਰਿਸ ਹੋ ਕੇ ਅਸੀਂ ਸੋਚਣ ਨੂੰ ਹੀ ਤਿਆਰ ਨਹੀਂ ਕਿ ਨਸ਼ਾ ਖਤਮ ਹੋ ਸਕਦਾ ਹੈ। ਉਹ ਇਹ ਉਹੀ ਗੱਲ ਹੈ ਵੀ ਜੇ ਅੱਜ ਤੋਂ ਡੇਢ ਸੌ ਸਾਲ ਪਹਿਲਾਂ ਕੋਈ ਇਹ ਨਾ ਸੋਚਦਾ ਵੀ ਦੇਸ਼ ਆਜ਼ਾਦ ਦੇ ਸੁਪਨੇ ਨਾਲ ਆਂਦਾ ਤੇ ਲੜਦਾ ਵੀ ਕੋਈ ਨਾ, ਜੇ ਲੜਦਾ ਨਾ ਤਾਂ ਦੇਸ਼ ਆਜ਼ਾਦ ਨਾ ਹੁੰਦਾ। ਇਹੀ ਹਾਲ ਹੈ ਵੀ ਨਾ ਕੋਈ ਨਸ਼ਾ ਮੁਕਤ ਹੋ ਪੰਜਾਬ ਹੋਣ ਦਾ ਸੁਪਨਾ ਦੇਖਦਾ ਹੈ। ਜੇ ਸੁਪਨਾ ਹੀ ਨਹੀਂ ਹੋਊਗਾ ਤਾਂ ਲੜਾਂਗੇ ਕੀ, ਤੇ ਲੜਾਂਗੇ ਨਹੀਂ ਤਾਂ ਪੰਜਾਬ ਮੁਕਤ ਕਿਵੇਂ ਹੋਊਗਾ? ਤੋ ਇਸੇ ਦੇ ਲਈ ਬੜਾ ਨਿਰਾਸ਼ਾ ਸੀਗੀ ਤੇ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਨ ਦਾ ਮਨ ਬਣਾਇਆ। ਉਹਨੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਨੀ ਹੈ। ਬਠਿੰਡੇ ਤੋਂ ਲੈ ਕੇ ਅੰਮ੍ਰਿਤਸਰ ਤੱਕ ਇਹ ਯਾਤਰਾ ਵਿੱਢੀ ਕਿ ਉਸ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਉਹ ਪੰਜਾਬ ਨੂੰ ਸੁਮੱਤ ਬਖਸ਼ੇ ਤੇ ਮਿਹਰ ਕਰੇ, ਤਾਂ ਜੋ ਇਹ ਨਸ਼ੇ ਦੇ ਖਿਲਾਫ ਅਸੀਂ ਜਿਹੜੀ ਬੁਝੀ ਹੋਈ ਜੋਤ ਹੈ ਮਨਾਂ ਦੇ ਵਿੱਚ, ਲੋਕਾਂ ਦੇ ਵਿੱਚ, ਪੰਜਾਬੀਆਂ ਦੇ ਵਿੱਚ, ਮੇਰੀ ਕੌਮ ਦੇ ਵਿੱਚ, ਉਹਨੂੰ ਜਗਾ ਸਕੀਏ। ਜੇ ਹੌਲੀ ਹੌਲੀ ਕਿਤੇ ਕਿਤੇ ਇਹ ਜੁਗਨੂਆਂ ਵਾਂਗ ਇਹ ਜੋਤ ਟਿਮਟਿਮਾਉਣ ਲੱਗ ਗਈ ਤਾਂ ਫਿਰ ਅਸੀਂ ਲੜ ਵੀ ਲਵਾਂਗੇ ਤੇ ਨਸ਼ੇ ਤੋਂ ਪੰਜਾਬ ਨੂੰ ਬਾਹਰ ਵੀ ਕੱਢ ਲਵਾਂਗੇ। ਸੋ ਇਹ ਯਾਤਰਾ ਬਾਰਾਂ ਤਰੀਕ ਤੋਂ ਗੁਰਦੁਆਰਾ ਚੰਨਸਰ ਸਾਹਿਬ ਆਪੋਜ਼ਿਟ ਢਿੱਲੋਂ ਜਿਮ ਤੋਂ ਸ਼ੁਰੂਆਤ ਹੋ ਕੇ ਪਹਿਲਾ ਪੜਾਅ ਇਹਦਾ ਐਨ ਐਫ ਐਲ ਬਠਿੰਡਾ ਰਹੇਗਾ, ਉਸ ਤੋਂ ਬਾਅਦ ਭੋਖੜਾ, ਫਿਰ ਗੋਨਿਆਣਾ ਰਾਤ ਸਟੇ ਰਹੇਗਾ। ਅਗਲੇ ਦਿਨ ਗੋਨਿਆਣਾ ਤੋਂ ਚੱਲ ਕੇ ਜੈਤੋ ਰਾਤ ਨਾਈਟ ਸਟੇ ਹੈ, ਫਿਰ ਜੈਤੋ ਤੋਂ ਚੱਲ ਕੇ ਕੋਟਕਪੂਰਾ ਨਾਈਟ ਸਟੇ ਹੈ। ਚੌਥੀ ਰਾਤ ਕੋਟਕਪੂਰੇ ਤੋਂ ਬਾਬਾ ਫਰੀਦ ਤੇ ਪੰਜਵੀਂ ਰਾਤ ਬਾਬਾ ਫਰੀਦ ਜੀ ਤੋਂ ਚੱਲ ਕੇ ਚੰਦ ਬਾਜਾ, ਛੇਵਿਆਂ ਚੰਦ ਬਾਜੇ ਤੋਂ ਚੱਲ ਕੇ ਤਲਵੰਡੀ ਭਾਈ, ਸੱਤਵੀਂ ਰਾਤ ਤਲਵੰਡੀ ਭਾਈ ਤੋਂ ਜੀਰਾ, ਅੱਠਵੀਂ ਰਾਤ ਜੀਰੇ ਤੋਂ ਲੈ ਕੇ ਮਖੂ, ਨੌਵੀਂ ਰਾਤ ਮਖੂ ਤੋਂ ਲੈ ਕੇ ਗਾਂਧੀ ਵਿੰਡ ਨਾਥਪੁਰਾ, ਦਸਵੀਂ ਰਾਤ ਗਾਂਧੀ ਵਿੰਡ ਤੋਂ ਥਾਈਆਣਾ ਮਹਾਥਨ, ਗਿਆਰਵੀਂ ਰਾਤ ਗੁਰ ਥਾਈਆਂ ਮਹਾਤਨ ਤੋਂ ਚੱਲ ਕੇ ਗੁਰਦੁਆਰਾ ਸ਼ਹੀਦ ਸਾਹਿਬ ਅਲਾਦੀਨਪੁਰ, ਬਾਰ੍ਹਵੀਂ ਰਾਤ ਗੁਰਦੁਆਰਾ ਸ਼ਹੀਦ ਸਾਹਿਬ ਅਲਾਦੀਨਪੁਰ ਤੋਂ ਚੱਲ ਕੇ ਯਾਤਰਾ ਗੁਰਦੁਆਰਾ ਟਾਹਲਾ ਸਾਹਿਬ ਬਾਰ੍ਹਵੀਂ ਰਾਤ ਤੇ ਬਾਰਾਂ ਤੇਰ੍ਹਵੀਂ ਸਵੇਰ ਗੁਰਦੁਆਰਾ ਟਾਹਲਾ ਸਾਹਿਬ ਤੋਂ ਚੱਲ ਕੇ ਸ਼੍ਰੀ ਦਰਬਾਰ ਸਾਹਿਬ ਸਾਢੇ ਦਸ ਤੋਂ ਗਿਆਰਾਂ ਵਜੇ ਤੱਕ ਪਹੁੰਚਣ ਦਾ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਾਂਗੇ।
ਤੁਹਾਨੂੰ ਮੈਨੂੰ ਆਪਦੇ ਆ ਮੈਂ ਆਪਦੀਆਂ ਭੈਣਾਂ ਨੂੰ ਬੇਨਤੀ ਕਰੂੰਗੀ, ਆਪਦੇ ਵੀਰਾਂ ਨੂੰ ਬੇਨਤੀ ਕਰੂੰਗੀ ਔਰ ਉਹਨਾਂ ਵੀਰਾਂ ਭੈਣਾਂ ਨੂੰ ਵੀ ਬੇਨਤੀ ਕਰੂੰਗੀ ਜਿਹੜੇ ਕਿ ਨਸ਼ੇ ਲਈ ਲੜ ਰਹੇ ਨੇ ਤੇ ਕਿਤੇ ਨਾ ਕਿਤੇ ਨਿਰਾਸ਼ ਹੋ ਗਏ ਨੇ। ਵੀਰੋ, ਨਿਰਾਸ਼ ਹੋਣ ਦੀ ਲੋੜ ਨਹੀਂ, ਇਹ ਜੰਗ ਦੇ ਵਿੱਚ ਸਬਰ ਤੇ ਸ਼ਾਂਤੀ ਦੇ ਨਾਲ ਆਪਾਂ ਇਹ ਜੰਗ ਜਿੱਤ ਸਕਦੇ ਹਾਂ ਤੇ ਬੜੀ ਲੰਬੀ ਲੜਾਈ ਹੈ ਇਹ, ਕੋਈ ਦਿਨਾਂ 'ਚ ਮਹੀਨਿਆਂ 'ਚ ਨਹੀਂ ਮੁੱਕਣੀ, ਸਾਲਾਂ ਬੱਧੀ ਲੱਗਣਾ ਪਊਗਾ। ਤੇ ਤੁਸੀਂ ਆਓ, ਇਸ ਮੁਹਿੰਮ ਦਾ ਹਿੱਸਾ ਬਣੋ, ਆ ਕੇ ਆਓ, ਆਪਾਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੀਏ ਤੇ ਫਿਰ ਉਸ ਤੋਂ ਬਾਅਦ ਨਸ਼ਿਆਂ ਦੇ ਖਿਲਾਫ ਇਸ ਜੰਗ ਦਾ ਆਗਾਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।